ਆਪਣੀ ਕੀਮਤੀ ਜਾਨਾਂ ਨਾ ਜਾਣ। ਉਹ ਆਪਾਂ ਪਿੱਛੇ ਵੀ ਸੈਮੀਨਾਰ ਕਰਦੇ ਰਹੇ ਹਾਂ ਕਿ ਉਦੋਂ ਰਿਫਲੈਕਟਰ ਟੇਪ ਤੋਂ ਲੈ ਕੇ ਸਮੈਲ ਇਹਨਾਂ ਦੀ ਰੋਲ ਅਗਵਾਈ ਦੇ ਹੁਕਮ ਮੁਤਾਬਕ ਹੈ ਜਿਹੜੇ ਉਹ ਸੈਮੀਨਾਰ ਅਵੇਅਰਨੈਸ ਕੈਂਪ ਹੈ ਜਿਹੜੇ ਉਹ ਲਗਾਤਾਰ ਆਪਾਂ ਲਗਾ ਰਹੇ ਹਾਂ, ਤਾਂ ਕਿ ਜਿਹੜਾ ਆਪਣਾ ਸਾਰਾ ਡਰਾਈਵਰ ਭਾਈਚਾਰਾ, ਸਮੁੱਚੇ ਲੋਕ ਹੈ, ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ। ਅਵੇਅਰਨੈਸ ਆਪਾਂ ਐਜੂਕੇਟ ਹੋਵਾਂਗੇ, ਅਵੇਅਰਨੈਸ ਆਊਗੀ, ਕਿਸੇ ਵੀ ਚੀਜ਼ ਪ੍ਰਤੀ ਜਾਗਰੂਕ ਹੋਵਾਂਗੇ, ਉਹਦੇ ਨਾਲ ਇੱਕ ਚੰਗਾ ਸਮਾਜ ਬਣਦਾ ਹੈ। ਉੱਥੇ ਹੀ ਆਪਾਂ ਕਈ ਬੁਰੀਆਂ ਲਾਮਤਾਂ।
ਉਹਨਾਂ ਦਾ ਪਰਿਵਾਰ ਸਾਰੀ ਉਮਰ ਉਹ ਆਪਣੇ ਆਪ ਨੂੰ ਠੀਕ ਉਸੇ ਸਥਿਤੀ 'ਚ ਨਹੀਂ ਲਿਆ ਪਾਉਂਦਾ। ਤੁਹਾਡੇ ਨਾਲ ਕੋਈ ਦੁਰਘਟਨਾ ਹੋ ਗਈ, ਤੁਹਾਡੇ ਰਹਿ ਜਾਂਦਾ, ਇੱਕ ਬੰਦੇ ਦੀ ਗਲਤੀ ਨਾਲ ਬਹੁਤ ਪਿੱਛੇ ਚਲੇ ਜਾਂਦੇ ਆ। ਇਸ ਦੇ ਪਿੱਛੇ ਕੁਝ ਕਾਰਨ ਨੇ, ਹੁੰਦੀਆਂ ਨੇ, ਹੁੰਦੀਆਂ ਰਹੀਆਂ ਨੇ, ਪਰ ਕੁਝ ਅਲਾਮਤਾਂ ਨੇ, ਕੁਝ ਦੀ ਡੈਥ ਹੋ ਗਈ, ਅਗਲੇ ਦਾ ਪਰਿਵਾਰ ਖਤਮ ਹੋ ਗਿਆ। ਬੰਦੇ ਜਿਹੜੇ ਕਰ ਰਹੇ ਨੇ ਉਹ ਇਸ ਗੱਲ ਵੱਲ ਧਿਆਨ ਦੇਣ, ਕਰ ਰਹੇ ਆ, ਉਹ ਤੋਂ ਬਾਅਦ ਕੁੱਤਾ ਬਦਲਣਾ ਆਪਣੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਆ, ਉਹ ਬਦਲ ਨਹੀਂ ਸਕਦਾ। ਜਿੰਨੇ ਮਰਜ਼ੀ ਲੈ ਲਓ ਉਹਨੂੰ, ਉੱਥੋਂ ਉਹੀ ਬੜੀ ਦੂਰ ਦੂਰ ਹਜ਼ਾਰਾਂ ਹਜ਼ਾਰਾਂ ਕਿਲੋਮੀਟਰ ਤੱਕ ਲੈ ਜਾਂਦੇ ਹੋ। ਇਹੀ ਬੰਦਾ 2 ਘੰਟੇ ਲਾਣੇ ਕਾਰ ਦੇ ਵਿੱਚ ਏਸੀ ਲੱਗਿਆ ਹੁੰਦਾ, ਆਰਾਮ ਨਾਲ ਜਾ ਰਿਹਾ ਹੁੰਦਾ, ਫਿਰ ਵੀ ਇਹ ਉੱਥੇ ਜਾ ਕੇ ਜਿਹੜੀਆਂ ਇੱਕ ਰੋਡ ਦੀ ਟ੍ਰੈਫਿਕ ਅੱਗੇ ਜਾ ਕੇ
ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਲੋਕਾਂ ਨੂੰ ਜਾ ਕੇ ਜਾ ਕੇ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਕੇ, ਸੰਸਥਾਵਾਂ ਦੇ ਵਿੱਚ ਪਹੁੰਚ ਕਰਕੇ, ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਤੇ ਜਿਹੜੇ ਵੀ ਬੰਦੇ ਕੋਈ ਵਹੀਕਲ ਦਾ ਇਸਤੇਮਾਲ ਕਰ ਰਹੇ ਨੇ, ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦੇਣ ਲਈ ਅਸੀਂ ਅੱਜ ਇੱਥੇ ਆਏ ਹਾਂ। ਤੇ ਟਰੱਕ ਯੂਨੀਅਨ ਦੇ ਮੈਂਬਰ ਕਾਫੀ ਮਾਤਰਾ ਦੇ ਵਿੱਚ, ਕਾਫੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਸੀ। ਸਾਰਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਸੰਬੰਧੀ ਵੀ ਉਹ ਜਦੋਂ ਕਿਸੇ ਨਸ਼ਾ ਕਰਕੇ ਕੋਈ ਵਹੀਕਲ ਚਲਾਉਂਦੇ ਨੇ, ਚਾਹੇ ਕਿਸੇ ਦਾ ਉਹਨਾਂ ਦਾ ਨੁਕਸਾਨ ਹੋ ਜਾਂਦਾ ਨਸ਼ੇ ਦੇ ਮਾੜੇ ਪ੍ਰਭਾਵਾਂ ਕਾਰਨ ਜਾਂ ਕਿਸੇ ਦਾ ਨੁਕਸਾਨ ਹੋ ਜਾਂਦਾ, ਵੀ ਇਸ ਤੋਂ ਬਚਿਆ ਜਾਵੇ, ਨਸ਼ਾ ਕਰਕੇ ਕੋਈ ਡਰਾਈਵਿੰਗ ਨਾ ਕੀਤੀ ਜਾਵੇ, ਗੱਡੀ ਦੇ ਵਿੱਚ ਕੋਈ ਫਾਲਤੂ ਸਮਾਨ ਨਾ ਰੱਖਿਆ ਜਾਵੇ। ਕਈ ਵਾਰੀ ਅਸੀਂ ਇਹ ਹੁੰਦਾ ਆਪਣੇ ਬ੍ਰੇਕਾਂ ਦੇ ਥੱਲੇ ਪਾਣੀ ਦੀ ਬੋਤਲ ਜਾਂ ਕੋਈ ਹੋਰ ਬੋਤਲ, ਕੋਈ ਨਸ਼ੇ ਵਾਲੀ ਬੋਤਲ ਰੱਖ ਲਾਉਂਦੇ ਹਾਂ, ਜਦੋਂ ਕੋਈ ਬ੍ਰੇਕ ਲਾਉਣੇ ਪੈਂਦੇ ਨੇ ਬੋਤਲ ਥੱਲੇ ਆ ਜਾਂਦੀ ਹੈ, ਉਹਦੇ ਨਾਲ ਹਾਦਸਾ ਵਾਪਰ ਜਾਂਦਾ। ਇਹ ਅਵੇਅਰਨੈਸ ਕੈਂਪ ਅਸੀਂ ਰੈਗੂਲਰ ਲਾਉਂਦੇ ਰਹਾਂਗੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿੱਥੇ ਵੀ ਲੋਕ ਨੇ ਇਕੱਠੇ ਹੁੰਦੇ ਨੇ ਉੱਥੇ ਅਸੀਂ ਆਪ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ। ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੀ ਇਹ ਸੋਚ ਆ ਵੀ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਕਿਵੇਂ ਗੱਡੀ ਚਲਾਉਣੀ ਆ ਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਨੌਜਵਾਨੀ ਨੂੰ ਕਿਵੇਂ ਬਚਾਉਣਾ, ਬੰਦਿਆਂ ਨੂੰ ਜਿਹੜੇ ਕੋਈ ਅਡਿਕਟ ਹੋ ਗਏ ਉਹਨਾਂ ਨੂੰ ਕਿਵੇਂ ਬਚਾਉਣਾ। ਜੇਕਰ ਕੋਈ ਦਾਖਲ ਹੋਣਾ ਚਾਹੁੰਦਾ ਤਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਖੁੱਲ੍ਹੀ ਛੁੱਟੀ ਹੈ ਵੀ ਉਹ ਸਾਨੂੰ ਆਪਦਾ ਨਾਂ ਲਿਖਾ ਦੇਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ। ਅਸੀਂ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਕੱਢਣ ਲਈ ਹਰ ਸੰਭਵ ਯਤਨ ਕਰਾਂਗੇ ਜੋ ਅਸੀਂ ਕਰ ਸਕਦੇ ਹਾਂ। ਸੰਬੰਧ 'ਚ ਇਹ ਆ ਜੀ, ਜਦੋਂ ਜਿਹੜੀਆਂ ਪਹਿਲਾਂ ਸਮੱਸਿਆਵਾਂ ਇਹਨਾਂ ਵੱਲੋਂ ਦੱਸੀਆਂ ਗਈਆਂ ਸੀ, ਜਿੱਥੇ ਵੀ ਅਸੀਂ ਸੈਮੀਨਾਰ ਕਰਦੇ ਹਾਂ, ਜੋ ਵੀ ਸਮੱਸਿਆਵਾਂ ਦੱਸੀਆਂ ਜਾਂਦੀਆਂ ਨੇ ਲੋਕਾਂ ਵੱਲੋਂ ਸੈਮੀਨਾਰ 'ਚ ਸ਼ਾਮਲ ਜਿਹੜੇ ਵਿਅਕਤੀ ਨੇ, ਜਾਂ ਜਿਵੇਂ ਅੱਜ ਅਸੀਂ ਟਰੱਕ ਯੂਨੀਅਨ 'ਚ ਆਏ ਹਾਂ, ਉਹਨਾਂ ਵੱਲੋਂ ਜੋ ਡਰਾਈਵਰਾਂ ਵੱਲੋਂ ਸਮੱਸਿਆਵਾਂ ਦੱਸੀਆਂ ਗਈਆਂ ਨੇ ਉਹਨਾਂ ਨੂੰ ਹੱਲ ਕਰਾਉਣ ਲਈ ਅਸੀਂ ਜੇਕਰ ਸਾਡੇ ਲੈਵਲ 'ਤੇ ਕੋਈ ਹੱਲ ਹੋਣ ਵਾਲੀਆਂ ਨੇ ਅਸੀਂ ਆਪਦੇ ਲੈਵਲ 'ਤੇ ਹੱਲ ਕਰਾਂਗੇ। ਜੇ ਕੋਈ ਸਿਵਲ ਪ੍ਰਸ਼ਾਸਨ ਦੇ ਵੱਲੋਂ ਹੱਲ ਹੋਣ ਵਾਲੀਆਂ ਨੇ ਤਾਂ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਹੱਲ ਕਰਾਇਆ ਜਾਊਗਾ। ਉਹਦੇ ਸੰਬੰਧ 'ਚ ਜਿਹੜੀ ਵੀ ਗੱਡੀ ਕੋਈ ਵਿਚਾਲੇ ਲਾਊਗਾ ਉਹ ਗੱਡੀ ਇੰਪਾਊਂਡ ਕੀਤੀ ਜਾਊਗੀ ਤੇ ਜਿਹੜੇ ਨੋ ਐਂਟਰੀ ਏਰੀਏ ਨੇ ਉਹਦੇ ਵਿੱਚ ਵੀ ਲੋਕਾਂ ਨੂੰ ਇਹ ਅਪੀਲ ਆ, ਇਹ ਬੇਨਤੀ ਹੈ ਵੀ ਨੋ ਐਂਟਰੀ ਏਰੀਏ ਦੇ ਵਿੱਚ ਆਪਦੀ ਗੱਡੀ ਜੋ ਨਿਸ਼ਚਿਤ ਸਮਾਂ ਟ੍ਰੈਫਿਕ ਵੱਲੋਂ ਦਿੱਤਾ ਗਿਆ ਉਹਦੇ ਸੰਬੰਧ 'ਚ ਬੋਰਡ ਵੀ ਲਾਏ ਗਏ ਨੇ, ਉਸ ਮੁਤਾਬਕ ਉਸ ਏਰੀਏ ਦੇ ਵਿੱਚ ਗੱਡੀ ਨਾ ਲੈ ਕੇ ਜਾਣ, ਨਹੀਂ ਉਹਨਾਂ ਦਾ ਚਲਾਨ ਹੋਊਗਾ।
ਮਨਜੀਤ ਸਿੰਘ ਜੀ ਡੀਐਸਪੀ ਸਾਹਿਬ, ਜਸਵਿੰਦਰ ਸਿੰਘ ਜੀ ਢੀਂਡਸਾ ਸਾਹਿਬ ਇੰਸਪੈਕਟਰ ਸਾਹਿਬ, ਉਹ ਇੱਥੇ ਆ ਕੇ ਸਾਨੂੰ ਟ੍ਰੈਫਿਕ ਨਿਯਮਾਂ ਬਾਰੇ ਅਤੇ ਨਸ਼ਾ ਛੱਡਣ ਬਾਰੇ ਇਹ ਸਾਡੇ ਸੈਮੀਨਾਰ ਲਵਾਇਆ ਗਿਆ। ਉਹਦੇ ਸੰਬੰਧ ਦੇ ਵਿੱਚ ਤੇ ਸਾਰੇ ਪ੍ਰਸ਼ਾਸਨ ਨੇ ਪਹੁੰਚ ਕੇ ਇੱਥੇ ਸਾਡੇ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਸਾਡੇ ਲੋਕਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸੁਣਿਆ ਅਤੇ ਜਿਹੜੀਆਂ ਆਪਣੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਇਹਨਾਂ ਦਾ ਹੱਲ ਕਰਨ ਵਾਸਤੇ ਸਾਰੇ ਅਧਿਕਾਰੀਆਂ ਨੇ ਭਰੋਸਾ ਦਿਵਾਇਆ ਗਿਆ ਵੀ ਜਿਹੜੀਆਂ ਤੁਹਾਡੀਆਂ ਪ੍ਰੋਬਲਮਾਂ ਨੇ ਇਹ ਸੋਲਵ ਕੀਤੀਆਂ ਜਾਣਗੀਆਂ। ਅਸੀਂ ਵੀ ਆਸ ਕਰਦੇ ਹਾਂ ਮਾਨ ਸਾਹਿਬ ਸਰਕਾਰ ਹੈ ਜਿਹੜੀ ਉਹ ਬੜੀ ਪੰਜਾਬ ਵਾਸਤੇ ਬਹੁਤ, ਕਿਉਂਕਿ ਪਹਿਲਾਂ ਦੇਖੋ ਹੁਣ ਕਿੰਨੀਆਂ ਗੱਡੀਆਂ ਦਿੱਤੀਆਂ ਗਈਆਂ ਹਨ, ਰੋਡ ਦੇ ਉੱਪਰ ਕਿੰਨੇ ਐਕਸੀਡੈਂਟ ਹੁੰਦੇ ਸਨ। ਉਹਦੇ ਸੰਬੰਧ ਦੇ ਵਿੱਚ ਹਰ ਥਾਂ ਤੇ 20-20, 30-30 ਕਿਲੋਮੀਟਰ ਤੇ 5-5, 6-6 ਮੁਲਾਜ਼ਮ ਇੱਕ ਗੱਡੀ, ਜਿੱਥੇ ਵੀ ਕਿਸੇ ਦੀ ਗੱਡੀ ਨੂੰ ਕੋਈ ਪ੍ਰੋਬਲਮ ਆਉਂਦੀ ਆ, ਇੱਥੇ ਕੋਈ ਐਕਸੀਡੈਂਟ ਹੁੰਦਾ ਹੈ, ਉੱਥੇ 5 ਮਿੰਟ ਦੇ ਵਿੱਚ ਉਹ ਪਹੁੰਚ ਜਾਂਦੇ ਹਨ ਤੇ ਜਿੱਥੇ ਕੋਈ ਐਕਸੀਡੈਂਟ ਹੋ ਗਿਆ ਉਹਨੂੰ ਨਾਲ ਦੀ ਨਾਲ ਹਸਪਤਾਲ ਦੇ ਵਿੱਚ ਤੇ ਉਹ ਗੱਡੀ ਨੂੰ ਉੱਥੋਂ ਕ੍ਰੇਨ ਮੰਗਵਾ ਕੇ ਉਹਨੂੰ ਗੱਡੀ ਨੂੰ ਸਾਈਡ ਤੇ ਕਰਨਾ, ਇਹ ਮਾਨ ਸਾਹਿਬ ਤੇ ਸਾਡੇ ਬਰਨਾਲਾ ਦੇ ਜਿਹੜੇ ਮੰਤਰੀ ਸਾਹਿਬ ਗੁਰਮੀਤ ਸਿੰਘ ਜੀ ਮੀਤ ਹੇਅਰ ਸਾਹਿਬ, ਉਹ ਬੜੇ ਸੁਹਿਰਦ ਨੇ ਤੇ ਸਾਡੀਆਂ ਸਮੱਸਿਆਵਾਂ ਨੂੰ ਸਾਨੂੰ ਆਸ ਹੈ ਚੰਗੀ ਤਰ੍ਹਾਂ ਸੁਣਿਆ ਤੇ ਸਾਡੀਆਂ ਜਿਹੜੀਆਂ ਪ੍ਰੋਬਲਮਾਂ ਨੇ ਇਹ ਸਾਰੀਆਂ ਨੂੰ ਸੋਲਵ ਕਰਨਗੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।